ਜੋ ਐਮਰਜੈਂਸੀ ਲੱਗੀ ਆ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ਼ ਹੈ ਮੈਂ ਆਪਦੀ ਫਰਜ਼ ਦੀ ਹੀ ਨਿਭਾਈ ਕਰਦਾ ਰਹੂੰਗਾ 2 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਇਹ ਪਰसों ਵੀ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਪੋਲਿਟਿਕਸ ਕਰਨਾ ਭਗਵੰਤਬਾਨ ਦੀ ਆਦਤ ਬਣ ਗਈ ਆ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ ਜੀਨਾ ਸਾਹਿਬ ਨੇ ਰਿਕਾਇਰ ਹੋ ਜਾਣਾ ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ ਕਿਉਂਕਿ ਅੱਧ ਵੀ ਸਿੱਟ ਬਣ ਗਈ ਆ ਉਹਦੇ ਮੁਖੀ ਭਗਵੰਤਬਾਨ ਜੀ ਤੁਸੀਂ ਚਾਹੀਦੇ ਹੋ ਮੈਂਬਰ ਰਾਜਵੀਰ ਚਾਹੀਦਾ ਥੋਟਾ ਕੁਐਸਟੀ ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਘੱਟ ਨੇ ਪੰਨੂ ਪੰਨੂ ਦੀ ਪੰਨੂ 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 ਇਹ ਤੋਂ ਚਾਹੀਦਾ ਇੱਕ ਸੁਖਵੀਰ ਥੋਟਾ ਓਵਸਟੀ ਚਾਹੀਦਾ ਨਕੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਖਲੋਣਾ ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਘਟਾ ਦੇ। ਜੋ ਐਮਰਜੈਂਸੀ ਲੱਗੀ ਆ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ ਹੈ ਮੈਂ ਆਪ ਵੀ ਫਰਜ ਦੀ ਇਨਕੀ ਕਰਦਾ ਰਹੂਗਾ ਔਰ ਕਮਾਲ ਦੀ ਗੱਲ ਇਹ ਆ 22 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਇਹ ਪਰਸੋ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਤੇ ਕਹਾਣੀ ਹੈ 2013 ਦੀ 11 ਸਾਲ ਸਿਰਫ ਤੇ ਸਿਰਫ ਪੋਲਿਟਿਕਸ ਆਸਤੇ ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ ਜੋ ਪੰਜਾਬ ਗੱਡੀ ਲਾ ਦੋ ਗੱਡੀ ਲਾ ਦੋ ਗੱਡੀ ਲਾ ਦੋ ਉਹਦੇ ਤੇ ਆਨਰੇਬਲ ਹਾਈ ਕੋਰਟ ਬੀਐਸਐਫ ਗਵਰਨਰ ਸਾਹਿਬ ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਡਾ ਵੱਡਾ ਫੇਲੀਅਰ ਭਗਵੰਤ ਮਾਨ ਦੀ ਸਰਕਾਰ ਸਾਬਤ ਹੋਈ ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ ਜਿਸ ਡੀਜੀਪੀ ਨੇ ਦਾਸ ਤੇ ਉਹਦਾ ਪਰਚਾ ਕੀਤਾ ਸੀ ਚਟੋ ਪਾਤਿਆ ਦੇ ਉਹਨੂੰ ਅੱਜ ਮੇਜਰ ਪੈਨਲਟੀ ਦੇ ਕੇ ਔਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ இந்து ਬਲੋਕਰਾਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ ਅੱਜ ਮੇਜਰ ਪੈਨਲਟੀ ਆ ਉਹਨਾਂ ਨੂੰ ਮਿਲ ਗਿਆ ਨੇ ਦੇਖੋ ਕਿਉਂਕਿ ਮੈਂ ਲੋਅ ਬਾਈਡਿੰਗ ਸਿਟੀਜ਼ਨ ਆ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ ਔਰ ਅਫਸਰ ਸਾਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਆ ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ ਕਈ ਚਾਰਜੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ ਉਹਨਾਂ ਚੋਂ ਇੱਕ ਜਨਾਬ ਦੇ ਜਿੱਨਾ ਕੋਲ ਮੈਂ ਚੱਲਿਆ ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਜੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜਾਏ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ ਥੋੜੇ ਦਿਲਾਚ ਰਿਟਾਇਰਮੈਂਟ ਵੀ ਹੈ ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ 31 ਤਰੀਕ ਨੂੰ ਜਨਾਬ ਨੇ ਜੀਨਾ ਸਾਹਿਬ ਨੇ ਰਿਕਰ ਹੋ ਜਾਣਾ ਉਹ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ ਕਿਉਂਕਿ 8ਵੀਂ ਸਿੱਟ ਬਣ ਗਈ ਆ ਉਹਦੇ ਮੁਖੀ ਭਗਵੰਤ ਸਿੰਘ ਤੁਸੀਂ ਚਾਹੀਦੇ ਆ ਚਲੋ ਚਲੋ ਮੈਂਬਰ ਰਾਜਵੀਰ ਚਾਹੀਦਾ ਥੋੜਾ ਵਸਤੀ ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਕੱਟਨੇ ਪੰਨੂ ਪੰਨੂ ਜੀ ਪੰਨੂ ਪੰਨੂ ਇੱਕੋ ਚਾਹੀਦਾ ਇੱਕ ਸੁਖਵੀਰ ਥੋੜਾ ਵਸਤੀ ਚਾਹੀਦਾ ਇਹ ਕਿਉਂ ਕੀ ਹੈ ਸਾਰਾ ਕੰਮ ਸਿਆਸੀ ਨਿਕੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜੀ ਨੂੰ ਖਲੋਣਾ ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਘਟਾ ਦੇਣ ਕਹਿਣ ਦਾ ਭਾਵ ਕੀ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ ਹੋ ਮਨਿਸਟਰ ਸਾਹਿਬ ਭਗਵਾਨਤ ਬਾਂਜੀ ਆਪ ਚਲਾ ਰਿਹਾ ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਕਾਰ ਕਰਦਾ ਲਾ ਬਾਈਡਿੰਗ ਸਿਟੀਜ਼ਨ ਆ ਕੇਜਰੀ ਆ ਲੰਗੂ ਮੈਂ ਭੱਜਦਾ ਨਹੀਂ ਆਪ ਦੇ ਹਿੱਕ ਤੇ ਗੁਰੂ ਤੋਂ ਡਰ ਕੇ ਗੁਰੂ ਦਾ ਅਸ਼ੀਰਵਾਦ ਗੁਰੂ ਦੀ ਚਰਣਾ ਦੇ ਸੀਸ ਝੁਕਾ ਕੇ ਆਪ ਦੀ ਜ਼ਿੰਮੇਵਾਰੀ ਨੂੰ ਸਮਝਦਾ ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ ਹਾਂ ਪੁਲਟਿਸਾਈਜੇਸ਼ਨ ਆਪ ਐਸਆਈਟੀ ਨਹੀਂ ਹੋਣੀ ਚਾਹੀਦੀ ਅੱਜ ਹੀ ਥੱਲੇ ਕਰੋ ਭਾਈ ਜੀ ਥੱਲੇ ਕਰ ਲੈ ਵੀਰੇ ਆ ਥੋੜਾ ਜਿਹਾ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ ਕਹਿੰਦੇ ਨੈਸ਼ਨਲ ਮੀਡੀਆ ਵੀ ਆਇਆ ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ ਉਹਨੂੰ ਸੱਦਾ ਦੇ ਦਿੱਤਾ ਭਗਵੰਤ ਮਾਨ ਨੇ ਉਹਨੂੰ ਇਹ ਸਵਾਲ ਜਰੂਰ ਪੁੱਛੋ ਕਿ ਜਿਹੜੀ ਗੱਲ ਨੂੰ ਵੀ ਭਾਈ ਪੇਸ਼ ਕਰਾਦੀ ਈ ਈ ਸੱਚੀ ਜਾਂਦੀ ਆ ਉਹਨਾਂ ਭੱਜਿਆ ਕਰੀਂ ਪੁਲਿਸ ਬਹੁਤ ਅੱਜ ਲਗਾਈ ਪਈ ਐਵੇਂ ਲੱਗ ਰਿਹਾ ਫਿਰ ਸੁਪਰ ਜਿਹੜੇ ਕਹਿ ਰਿਹਾ ਐਸੀ ਵੀ ਕਾਲੀਵਾਲ ਦਾ ਮੁੱਖ ਮੰਤਰੀ ਤੁਸੀਂ ਹੋ ਸਕਦੇ ਹੋ ਜੀ ਪੂਰਾ ਪਟਿਆਲਾ ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲਾਤ ਹੋ ਗਿਆ ਯਾਰ ਮਾਈਕ ਨੂੰ ਗੋਲੂ ਮੇਰੀ ਮਾਈਕ ਪਾਣੀ ਪਾਣੀ ਨਾ ਕਰ ਦੇ ਮੀਡੀਆ ਦੇ ਬਾਅਦ ਸਹੀ ਮਾਈਕ ਤੇ ਵੈਕੈਂਸੀ ਮੈਜ ਨਹੀਂ ਹੋ ਰਹੀ ਆ ਆਵਾਜ਼ ਵੀ ਨਹੀਂ ਆ ਰਹੀ ਬਣ ਗਿਆ ਮੈਂ ਸੀਐਮ ਆਉਂਚੀ ਚੱਲੇ ਜਾਇਆ ਕਰੂੰਗਾ ਜਿਹੜੇ ਦੋ ਦੋ ਸਵਾਲ ਕਰਦੇ ਸਿੱਧੇ ਕਰ ਲਿਆ ਕਰਾਂ ਫਿਰ ਤੇ ਕੀ ਚੱਲ ਰਹੀ ਹੈ ਵੀ ਅਸੀਂ ਗ੍ਰਿਫਤਾਰੀ ਵੀ ਬਹੁਤ ਤਰੀਕ ਨੂੰ ਆਈ ਸਪੋਕ ਇਨ ਫੇਵਰ ਜੀ ਜੀ ਇੱਕ ਪੰਜਾਬ ਦੀ ਧੀ ਦੇ ਹੱਕ ਵਿੱਚ ਮੈਂ ਖੋਲਿਆ ਔਰ 11 ਤਰੀਕ ਨੂੰ ਮੈਨੂੰ ਸਮਨ ਆ ਗਿਆ 2 ਸਾਲ ਦੇ ਤਾਂ ਸੁੱਤੇ ਪਏ ਆ ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ ਥੋਡੇ ਕੋਲ ਜੇ ਕੁਝ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ ਸਰ ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨਹੀਂ ਇਹ ਸਿਫਟ ਤੇ ਸਿਰਫ ਸਿਆਸਤ ਹੈ ਇਹ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਤੀ ਲਊ ਉਹਨੂੰ ਫੇਰ ਸਟੇਟ ਪੁਲਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰੇਗਾ